ਇੱਥੇ ਰੱਖ। ਕਹਿੰਦੇ ਕਿ ਨਾ ਵੀ ਕੋਈ ਰਾਜਾ ਹੁੰਦਾ ਤੇ ਉਹ ਜਮਾਂ ਮਰਨ ਕਿਨਾਰੇ ਪਿਆ ਤੇ ਪਿਆ ਹੋਇਆ ਨਾ ਤੇ ਮਨ 'ਚ ਸੋਚਦਾ, ਕਹਿੰਦਾ ਕਿ ਯਾਰ ਵੀ ਜਿਹੜੀ ਬੰਦੇ ਦੀ ਆਪਦੀ ਕੋਈ ਆਦਤ ਹੁੰਦੀ ਹੈ ਨਾ, ਚਾਹੇ ਬੁਰੀ ਆ ਚਾਹੇ ਚੰਗੀ ਆ, ਤੇ ਉਹ ਬੰਦੇ ਦੀ ਔਲਾਦ ਵਿੱਚ ਜ਼ਰੂਰ ਹੁੰਦੀ ਆ। ਕਿਉਂਕਿ ਸਿਆਣਿਆਂ ਨੇ ਸੱਚ ਕਿਹਾ, ਪਿਤਾ ਪਰ ਪੂਤ ਪੂਤ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਉਹ ਕਹਿੰਦਾ ਯਾਰ ਵੀ ਮੈਨੂੰ ਜੂਏ ਦੀ ਬੜੀ ਗੰਦੀ ਲਤ ਸੀ, ਸਾਰੀ ਜ਼ਿੰਦਗੀ ਮੈਂ ਛੱਡ ਨਹੀਂ ਸਕਿਆ, ਤੇ ਅਗਾਂਹ ਕਹਿੰਦਾ ਮੇਰੇ ਮੁੰਡੇ 'ਚ ਵੀ ਇਹ ਸ਼ੌਂਕ ਹੈਗਾ ਤੇ ਰਾਜਗੱਦੀ ਤੇ ਉਹਨੇ ਹੀ ਬੈਠਣਾ, ਤੇ ਕਹਿੰਦਾ ਕਿ ਨਾ ਵੀ ਉਹਨੂੰ ਸਮਝਾਵਾਂ ਵੀ ਕਿਤੇ ਉਹ ਨਾ ਹੋਵੇ ਜਿਹੜਾ ਸਾਰਾ ਕੁਝ ਮੈਂ ਜੋੜਿਆ ਤੇ ਉਹ ਖੇਰੂੰ ਖੇਰੂੰ ਕਰ ਦੇ। ਚਲੋ ਜੀ, ਰਾਜਾ ਆਪਦੇ ਵਜ਼ੀਰ ਨੂੰ ਕਹਿੰਦਾ ਕਹਿੰਦਾ ਵੀ ਮੇਰੇ ਮੁੰਡੇ ਨੂੰ ਮੇਰੇ ਕੋਲੇ ਬੁਲਾ ਕੇ ਲੈ ਕੇ ਆ। ਤੇ ਵਜ਼ੀਰ ਜਾਂਦਾ ਤੇ ਉਹਨੂੰ ਮੁੰਡੇ ਨੂੰ ਕਹਿੰਦਾ ਕਹਿੰਦਾ ਵੀ ਤੇਰੇ ਪਿਓ ਦੀ ਅੰਤਿਮ ਇੱਛਾ ਹੈਗੀ ਆ ਵੀ ਉਹਨੇ ਇੱਕ ਦੋ ਗੱਲਾਂ ਕਰਨੀਆਂ ਤੇਰੇ ਨਾਲ, ਜਮਾਂ ਸਾਹਵਾਂ ਤੇ ਪਿਆ, ਤੇ ਆ ਜਾ ਤੂੰ ਵੀ ਉਹਦੀ ਗੱਲ ਸੁਣ ਆ ਕੇ। ਚਲੋ ਜੀ, ਰਾਜੇ ਦਾ ਮੁੰਡਾ ਆਉਂਦਾ ਤੇ ਜਦੋਂ ਆ ਕੇ ਆਪਦੇ ਪਿਓ ਕੋਲੇ, ਉਹ ਮੰਜੇ ਤੇ ਪਿਆ ਹੁੰਦਾ ਤੇ ਨਾਲ ਕੁਰਸੀ ਡੱਠੀ ਹੁੰਦੀ ਹੈ, ਤੇ ਕੋਲੇ ਆ ਕੇ ਉਹਦਾ ਮੁੰਡਾ ਬਹਿ ਜਾਂਦਾ ਉੱਤੇ। ਤੇ ਉਹ ਕਹਿੰਦਾ ਕਿ ਹਾਂ ਬਾਪੂ ਜੀ, ਦੱਸੋ ਜੀ ਕੀ ਗੱਲ ਹੈ, ਕੀ ਹੁਕਮ ਆ ਮੇਰੇ ਲਈ? ਤੇ ਉਹ ਕਹਿੰਦਾ ਪੁੱਤ, ਮੈਂ ਤੇਰੇ ਤੋਂ ਇੱਕ ਵਾਅਦਾ ਲੈਣਾ ਵੀ ਮੇਰੀ ਅੰਤਿਮ ਇੱਛਾ ਤੇ ਤੂੰ ਪੂਰੀ ਕਰੇਂਗਾ? ਤੇ ਹੁਣ ਰਾਜੇ ਦਾ ਮੁੰਡਾ ਬੜੀ ਦੁਚਿੱਤੀ 'ਚ ਪੈ ਗਿਆ, ਕਹਿੰਦਾ ਯਾਰ ਪਿਓ ਹੈਗਾ, ਅੰਤਿਮ ਸਾਹਵਾਂ ਤੇ ਪਿਆ, ਤੇ ਇਹਨੂੰ ਹੁਣ ਨਾ ਵੀ ਨਹੀਂ ਕਰ ਸਕਦੇ, ਤੇ ਕਿਤੇ ਕੋਈ ਪੁੱਠੀ ਮੰਗ ਹੀ ਨਾ ਰੱਖਦੇ, ਅੰਦਰੋਂ ਅੰਦਰੋਂ ਡਰਦਾ ਵੀ ਆ। ਤੇ ਕਹਿੰਦਾ ਚਲੋ ਵੀ ਚੱਲ ਠੀਕ ਆ, ਕਹਿੰਦਾ ਫਿਰ ਕਰ ਦਿੰਦਾ ਹਾਂ। ਕਹਿੰਦਾ ਕਿ ਚਲ ਠੀਕ ਆ, ਕਹਿੰਦਾ ਵੀ ਦੱਸੋ ਤੁਸੀਂ ਹੁਕਮ ਕਰੋ ਜੀ, ਕੀ ਮੇਰੇ ਲਈ ਸੇਵਾ ਹੈਗੀ? ਉਹ ਕਹਿੰਦਾ ਵੀ ਪੁੱਤਰਾ ਗੱਲ ਇਉਂ ਆ ਵੀ, ਕਹਿੰਦਾ ਪਹਿਲੀ ਗੱਲ ਤਾਂ ਕਹਿੰਦਾ ਤੂੰ ਜ਼ਿੰਦਗੀ 'ਚ ਜੂਆ ਖੇਡਣਾ ਨਹੀਂ, ਤੇ ਜੇ ਕਹਿੰਦਾ ਖੇਡਿਆ ਤੇ ਕਹਿੰਦਾ ਮਾੜੇ ਜਵਾਰੀ ਨਾਲ ਨਹੀਂ ਖੇਡਣਾ, ਤਗੜੇ ਨਾਲ ਹੀ ਖੇਡਣਾ। ਹੁਣ ਰਾਜੇ ਦਾ ਮੁੰਡਾ ਅੰਦਰੋਂ ਅੰਦਰ ਹੀ ਖੁਸ਼ ਵੀ ਬੜਾ ਹੋਇਆ। ਉਹ ਕਹਿੰਦਾ ਕਿ ਯਾਰ ਵੀ ਜਿਹੜੇ ਕੰਮ ਦਾ ਮੈਨੂੰ ਸ਼ੌਂਕ ਹੈਗਾ ਤੇ ਉਹਦੇ ਤੋਂ ਰੋਕਿਆ ਵੀ ਹੈਗਾ ਪਿਓ ਨੇ ਤੇ ਰੋਕਿਆ ਵੀ ਨਹੀਂ ਗਾ, ਕਿਉਂਕਿ ਉਹ ਕਹਿੰਦਾ ਵੀ ਮਾੜੇ ਨਾਲ ਨਾ ਖੇਡੀਂ, ਤਗੜੇ ਨਾਲ ਬੇਸ਼ੱਕ ਦੀ ਖੇਡ ਲਈ। ਚਲੋ ਜੀ, ਉਹ ਰਾਜਾ ਬਿਮਾਰ ਸੀਗਾ ਤੇ ਰਾਜਾ ਵਿਚਾਰਾ ਰੱਬ ਨੂੰ ਪਿਆਰਾ ਹੋ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਆ ਰਾਜੇ ਦੀ। ਤੇ ਉਦੋਂ ਬਾਅਦ ਕੀ ਹੁੰਦਾ ਵੀ ਦੋ ਤਿੰਨ ਕੁ ਮਹੀਨੇ ਲੰਘਦੇ ਆ। ਹੁਣ ਜਿਵੇਂ ਤੁਹਾਨੂੰ ਕਿਹਾ ਵੀ ਪਿਓ ਵਾਲੇ ਗੁਣ ਕਿਤੇ ਨਾ ਕਿਤੇ ਉਹਦੇ ਪੁੱਤ ਵਿੱਚ ਜ਼ਰੂਰ ਮੌਜੂਦ ਹੁੰਦੇ ਆ। ਤੇ ਉਹਦਾ ਜੀਅ ਕਰਦਾ ਇੱਕ ਦਿਨ ਵੀ ਯਾਰ ਆਪਾਂ ਚੱਲੀਏ ਤੇ ਵੀ ਜੂਆ ਖੇਡ ਕੇ ਆਈਏ ਅੱਜ। ਜਦੋਂ ਉਹ ਖੇਡਣ ਜਾਣ ਲੱਗਦਾ ਨਾ ਤੇ ਉਹਨੂੰ ਆਪਦੇ ਪਿਓ ਦੀ ਗੱਲ ਕਹੀ ਚੇਤੇ ਆ ਜਾਂਦੀ ਹੈ। ਕਹਿੰਦਾ ਕਿ ਵੀ ਮੇਰੇ ਪਿਓ ਨੇ ਯਾਰ ਕਿਹਾ ਸੀਗਾ ਵੀ ਪਹਿਲੀ ਗੱਲ ਖੇਡਣਾ ਨਹੀਂ, ਜੇ ਖੇਡਣਾ ਤਾਂ ਤਕੜੇ ਨਾਲ ਹੀ ਖੇਡਣਾ। ਤੇ ਉਹ ਆਪਦੇ ਵਜ਼ੀਰ ਨੂੰ ਸੱਦਦਾ, ਕਹਿੰਦਾ ਕਿ ਵੀ ਪਤਾ ਕਰੋ ਵੀ ਤਕੜੇ ਜਵਾਰੀ ਕਿੱਥੇ ਬੈਠਦੇ ਆ, ਕਹਿੰਦਾ ਵੀ ਆਪਾਂ ਜੂਆ ਖੇਡਣ ਜਾਣਾ। ਵਜ਼ੀਰ ਚਲੋ ਜੀ ਪਤਾ ਕਰਦਾ ਤੇ ਉਹ ਦੱਸਦਾ, ਕਹਿੰਦਾ ਰਾਜਾ ਜੀ ਫਲਾਨੇ ਥਾਂ ਤੇ ਨਾ ਕੋਈ ਦੋ ਮੰਜ਼ਲੀ ਬਿਲਡਿੰਗ ਹੈਗੀ ਆ, ਕੋਈ ਇਮਾਰਤ ਹੈਗੀ ਆ, ਤੇ ਉੱਥੇ ਬੈਠਦੇ ਆ ਜਿਹੜੇ ਜਵਾਰੀ ਆ, ਤੇ ਉਹ ਕਹਿੰਦੇ ਆ ਵੀ ਬਹੁਤ ਤਕੜੇ ਹੈਗੇ ਆ। ਕਹਿੰਦਾ ਚਲੋ ਜੀ ਠੀਕ ਆ। ਚਲੋ ਰਾਜਾ ਆਪਦਾ ਸਾਜੋ ਸਮਾਨ ਚੱਕਦਾ ਤੇ ਸਾਰਾ ਆਪਦਾ ਲਾਮ ਲਸ਼ਕਰ ਲੈ ਕੇ ਤੇ ਉੱਥੇ ਜੂਏ ਵਾਲੀ ਥਾਂ ਤੇ ਪਹੁੰਚ ਜਾਂਦਾ। ਜਦੋਂ ਉੱਥੇ ਜਾ ਕੇ ਘੋੜਿਆਂ ਦੀਆਂ ਟਾਪਾਂ ਸੁਣਦੀਆਂ ਤੇ ਜਾ ਕੇ ਖੜ੍ਹਦੇ ਆ, ਤੇ ਉਹ ਕਹਿੰਦਾ ਕਿ ਨਾ ਵੀ ਜਦੋਂ ਜਾਂਦੇ ਆ ਅੰਦਰ ਤੇ ਗਾਂਹ ਜਾ ਕੇ ਵੇਖਦੇ ਆ ਤੇ ਜਵਾਰੀ ਸਾਰੇ ਬੈਠੇ ਹੁੰਦੇ ਆ ਤੇ ਖੇਡੀ ਜਾਂਦੇ ਆ, ਤੇ ਕਿਸੇ ਕੋਲੇ ਹੀਰੇ ਫੜੇ ਵੇ ਆ, ਕਿਸੇ ਕੋਲੇ ਸੋਨਾ ਫੜਿਆ, ਕਿਸੇ ਕੋਲੇ ਮੋਤੀ ਜਵਾਹਰਾਤ। ਤੇ ਉਹ ਕਹਿੰਦੇ ਕਿ ਨਾ ਵੀ ਇਹ ਜਾ ਕੇ ਪੁੱਛਦਾ ਵਜ਼ੀਰ, ਕਹਿੰਦਾ ਵੀ ਇਹ ਰਾਜਾ ਜੀ ਹੈਗੇ ਤੇ ਇਹਨਾਂ ਨੇ ਜੂਆ ਖੇਡਣਾ, ਕਹਿੰਦਾ ਸਾਰਿਆਂ ਨਾਲੋਂ ਤਕੜੇ ਜਵਾਰੀ ਤੁਸੀਂ ਆ। ਉਹ ਕਹਿੰਦੇ ਜੀ ਨਹੀਂ, ਅਸੀਂ ਨਹੀਂ ਤਗੜੇ ਹੈਗੇ, ਸਾਡੇ ਨਾਲ ਤਗੜੇ ਤਾਂ ਪਹਿਲੀ ਮੰਜ਼ਿਲ 'ਤੇ ਬੈਠੇ, ਉਹ ਥੱਲੜਲੇ ਫਲੋਰ 'ਤੇ ਬੈਠੇ ਖੇਡੀ ਜਾਂਦੇ ਹੁੰਦੇ। ਕਹਿੰਦੇ ਪਹਿਲੀ ਮੰਜ਼ਿਲ ਵਾਲੇ ਜਿਹੜੇ ਹੈਗੇ ਨਾ ਤੇ ਉਹ ਸਾਡੇ ਨਾਲੋਂ ਤਕੜੇ ਆ। ਰਾਜਾ ਬੜੀ ਸੋਚੀਂ ਪੈ ਜਾਂਦਾ, ਕਹਿੰਦਾ ਯਾਰ ਵੀ ਹੀਰਿਆਂ ਨਾਲ ਖੇਡੀ ਜਾਂਦੇ ਆ, ਸਿਉਣੇ ਨਾਲ ਖੇਡੀ ਜਾਂਦੇ ਆ, ਤੇ ਐਦੂੰ ਤਕੜਾ ਹੁਣ ਹੋਰ ਕਿਹੜਾ ਹੋਊਗਾ ਇਹਨਾਂ ਨਾਲੋਂ। ਤੇ ਕਹਿੰਦਾ ਵੀ ਜੀ ਯਾਰ ਤੁਸੀਂ ਨਹੀਂ ਤਕੜੇ ਹੈਗੇ? ਕਹਿੰਦੇ ਨਹੀਂ ਜੀ, ਅਸੀਂ ਨਹੀਂ ਰਾਜਾ ਜੀ ਤਕੜੇ ਹੈਗੇ। ਕਹਿੰਦਾ ਸਾਡੇ ਨਾਲੋਂ ਤਕੜੇ ਤਾਂ ਬੈਠੇ ਆ। ਚਲੋ ਜੀ, ਚੜ੍ਹਦੇ ਆ ਪੌੜੀਆਂ ਤੇ ਉਤਲੀ ਮੰਜ਼ਿਲ 'ਤੇ ਉੱਠ ਜਾਂਦੇ ਆ ਪਹਿਲੀ 'ਤੇ, ਤੇ ਜਦੋਂ ਉੱਥੇ ਜਾਂਦੇ ਆ ਤੇ ਜਾ ਕੇ ਵੇਂਹਦੇ ਆ, ਰੁਪਈਆਂ ਨਾਲ ਤੇ ਨੋਟਾਂ ਨਾਲ ਖੇਡਣ ਲੱਗੇ ਪਏ ਹੁੰਦੇ ਆ। ਰਾਜਾ ਬੜਾ ਵੇਖ ਕੇ ਹੈਰਾਨ ਹੁੰਦਾ ਤੇ ਰਾਜਾ ਉਹਨਾਂ ਨੂੰ ਪੁੱਛਦਾ, ਕਹਿੰਦਾ ਯਾਰ ਤੁਸੀਂ ਤਕੜੇ ਜਵਾਰੀ ਆ? ਉਹ ਕਹਿੰਦੇ ਹਾਂ। ਕਹਿੰਦੇ ਜੀ ਥੱਲੇ ਵਾਲਿਆਂ ਨਾਲੋਂ ਤਕੜੇ ਆ ਅਸੀਂ। ਕਹਿੰਦਾ ਯਾਰ ਉਹ ਤਾਂ ਹੀਰਿਆਂ ਨਾਲ ਖੇਡੀ ਜਾਂਦੇ, ਕੋਈ ਸੋਨੇ ਨਾਲ ਖੇਡੀ ਜਾਂਦਾ, ਤੇ ਤੁਸੀਂ ਕਿਵੇਂ ਤਕੜੇ ਹੋਏ? ਉਹ ਕਹਿੰਦੇ ਜੀ ਵੀ ਇਹ ਨਹੀਂ ਅਸੀਂ ਦੱਸ ਸਕਦੇ, ਤੇ ਪਰ ਉਹਨਾਂ ਨਾਲੋਂ ਅਸੀਂ ਤਕੜੇ ਹਾਂ, ਅਸੀਂ ਤਕੜੇ ਜਵਾਰੀ ਹਾਂ ਉਹਨਾਂ ਨਾਲੋਂ। ਤੇ ਉਹ ਰਾਜਾ ਕਹਿੰਦਾ ਅੱਛਾ ਫਿਰ ਤੁਸੀਂ ਤਕੜੇ ਆ? ਕਹਿੰਦੇ ਨਹੀਂ ਜੀ, ਅਸੀਂ ਨਹੀਂ ਤਕੜੇ ਹੈਗੇ, ਸਾਡੇ ਨਾਲੋਂ ਤਕੜੇ ਤਾਂ ਤਾਂ ਬੈਠੇ ਆ। ਰਾਜਾ ਉਦੋਂ ਵੀ ਜ਼ਿਆਦਾ ਸੋਚਾਂ 'ਚ ਪੈ ਜਾਂਦਾ, ਕਹਿੰਦਾ ਯਾਰ ਥੱਲੇ ਵਾਲਿਆਂ ਕੋਲੇ ਗਏ ਹੀਰਿਆਂ ਨਾਲ ਖੇਡੀ ਜਾਂਦੇ ਸੀ ਤੇ ਉਹ ਕਹਿੰਦੇ ਅਸੀਂ ਨਹੀਂ ਤਕੜੇ ਜਵਾਰੀ, ਤੇ ਜੇ ਹੁਣ ਕਹਿੰਦੇ ਵੀ ਇਹਨਾਂ ਕੋਲੇ ਆ ਗਏ, ਤਾਂ ਇਹਨਾਂ ਕੋਲੇ ਪੈਸਿਆਂ ਨਾਲ ਰੁਪਈਆਂ ਨਾਲ ਖੇਡੀ ਜਾਂਦੇ, ਇਹ ਕਹਿੰਦੇ ਅਸੀਂ ਨਹੀਂ ਤਕੜੇ ਹੈਗੇ, ਤੇ ਇਹਨਾਂ ਨਾਲੋਂ ਤਕੜਾ ਕਿਹੜਾ ਆਇਆ ਫਿਰ? ਤੇ ਉਹ ਵੀ ਵਜ਼ੀਰ ਨੂੰ ਕਹਿੰਦਾ ਚੱਲ ਯਾਰ, ਕਹਿੰਦਾ ਫਿਰ ਤਕੜਿਆਂ ਨੂੰ ਹੀ ਮਿਲ ਗਏ, ਕਹਿੰਦਾ ਕਹਿੰਦਾ ਤਾਂ ਹੀ ਚੱਲ। ਜਦੋਂ ਦੂਜੀ ਮੰਜ਼ਿਲ 'ਤੇ ਜਾਂਦੇ ਆ ਨਾ ਬਈ, ਤੇ ਸਾਹਮਣੇ ਵੇਂਹਦੇ ਆ ਜਵਾਰੀ ਬੈਠੇ ਹੁੰਦੇ ਆ, ਬੈਠੇ ਹੁੰਦੇ ਆ ਤੇ ਉਹ ਪਾਟੇ ਝੀਟੇ ਲੀੜੇ ਪਾਏ ਹੁੰਦੇ ਆ ਤੇੜ, ਤੇ ਕੋਈ ਸੋਹਣਾ ਚੰਗਾ ਲੀੜਾ ਕੱਪੜਾ ਨਹੀਂ ਪਾਇਆ ਹੋਇਆ, ਤੇ ਇਮਲੀ ਦੇ ਬੀਆਂ ਨਾਲ ਬੈਠੇ ਖੇਡੀ ਜਾਂਦੇ ਆ। ਤੇ ਰਾਜਾ ਵੇਖ ਕੇ ਬੜਾ ਹੈਰਾਨ ਹੁੰਦਾ, ਕਹਿੰਦਾ ਆਖੇ ਯਾਰ ਵੀ ਉਹਨਾਂ ਨੂੰ ਕਹਿੰਦਾ ਤੁਸੀਂ ਤਕੜੇ ਜਵਾਰੀ ਆ? ਕਹਿੰਦੇ ਹਾਂਜੀ ਅਸੀਂ ਆ ਤਕੜੇ ਜਵਾਰੀ। ਕਹਿੰਦਾ ਯਾਰ ਤੁਹਾਡੇ ਨਾਲੋਂ ਤਕੜੇ ਤਾਂ ਕਹਿੰਦਾ ਵੀ ਪਹਿਲੀ ਗੱਲ ਤਾਂ ਕਹਿੰਦਾ ਵਿਚਾਲੇ ਵਾਲੇ ਹੀ ਤਕੜੇ ਆ, ਤੇ ਕਹਿੰਦਾ ਸਾਰਿਆਂ ਨਾਲੋਂ ਤਕੜੇ ਤਾਂ ਮੇਰੇ ਖਿਆਲ 'ਚ ਥੱਲੇ ਵਾਲੇ ਜਿਹੜੇ ਕਹਿੰਦਾ ਹੀਰਿਆਂ ਨਾਲ ਤੇ ਸੋਨੇ ਨਾਲ ਖੇਡੀ ਜਾਂਦੇ ਆ। ਚਲੋ ਉਹਨਾਂ ਦੀ ਗੱਲ ਛੱਡ, ਕਹਿੰਦਾ ਉਹ ਤਕੜੇ ਆ, ਮੈਂ ਕਹਿੰਦਾ ਜਿਹੜੇ ਰੁਪਈਆਂ ਨਾਲ ਖੇਡੇ, ਕਹਿੰਦਾ ਤੁਸੀਂ ਤਾਂ ਇਮਲੀ ਦੇ ਬੀਆਂ ਨਾਲ ਖੇਡੀ ਜਾਂਦੇ ਆ। ਉਹ ਕਹਿੰਦੇ ਰਾਜਾ ਜੀ ਜਵਾਰੀ ਅਸੀਂ ਆ ਤਕੜੇ, ਉਹਨਾਂ 'ਚ ਹਿੰਮਤ ਹੈ ਨਹੀਂ ਵੀ ਸਾਨੂੰ ਹਰਾ ਜਾਣ ਜਿਹੜੇ ਥੱਲੇ ਖੇਡੀ ਜਾਂਦੇ ਆ, ਦਾਅਬਾਜ਼ ਅਸੀਂ ਤਕੜੇ ਆ, ਜੂਆਬਾਜ਼। ਤੇ ਅਸੀਂ ਵੀ ਕਿਸੇ ਦਿਨ ਪਹਿਲੇ ਦਿਨ ਤੋਂ ਜਿੱਦਣ ਸ਼ੁਰੂ ਕੀਤਾ ਸੀ ਨਾ ਕੰਮ, ਅਸੀਂ ਵੀ ਹੀਰੇ ਨਾਲ ਤੇ ਸੋਨਿਆਂ ਨਾਲ ਹੀ ਖੇਡਦੇ ਹੁੰਦੇ ਸੀਗੇ, ਤੇ ਹੌਲੀ ਹੌਲੀ ਸਾਡੇ ਦੇ ਹਾਲਾਤ ਇਹ ਬਣ ਗਏ ਵੀ ਅਸੀਂ ਰੁਪਈਆਂ ਪੈਸਿਆਂ 'ਤੇ ਆ ਗਏ। ਤੇ ਹੁਣ ਤਾਂ ਉਹ ਕਹਿੰਦੇ ਬਾਈ ਘਰ ਖਿਆ ਮੱਠਾ ਕਰ ਲਈਦਾ ਵੀ ਹੁਣ ਬਸ ਇਹਨਾਂ ਨਾਲ ਖੇਡ ਖੂਡ ਕੇ ਛੱਡ ਲਈਦਾ ਇਮਲੀ ਵਾਲੇ ਬੀਆਂ ਨਾਲ। ਇਹ ਇੱਕ ਲਲਕ ਪਈ ਵੀ ਹੈ ਤੇ ਬੁਝਾਉਣੀ ਪੈਂਦੀ ਆ ਆਪਦੀ। ਤੇ ਕਹਿੰਦੇ ਵੀ ਪਰ ਤਕੜੇ ਆ ਜਿਹੜੇ ਉਹ ਅਸੀਂ ਹੈਗੇ ਆ। ਤੇ ਰਾਜਾ ਨੂੰ ਨਾ ਫਿਰ ਆਪਦੇ ਪਿਓ ਦੀ ਕਹੀ ਗੱਲ ਯਾਦ ਆਉਂਦੀ ਆ ਵੀ ਯਾਰ ਮੇਰੇ ਪਿਓ ਨੇ ਕਿਹਾ ਵੀ ਤਕੜਿਆਂ ਨਾਲ ਖੇਡੀਂ, ਤੇ ਵੀ ਫਿਰ ਉਹ ਸੋਚਦਾ ਵੀ ਯਾਰ ਵੇਖ ਲੈ ਇਹਨਾਂ ਦੇ ਹਾਲਾਤ ਕੀ ਤੋਂ ਕੀ ਬਣ ਗਏ। ਸੋ ਵੀਰੇ ਲਾਟਰੀ ਨਿਕਲਣੀ, ਜੂਆ ਜਿੱਤਣਾ ਜਾਂ ਕੋਈ ਸੱਟਾ ਨਿਕਲਣਾ, ਇਹ ਕੋਈ ਚੰਗੀ ਕਿਸਮਤ ਦੀ ਨਿਸ਼ਾਨੀ ਨਹੀਂ ਹੁੰਦੀ। ਮੈਂ ਸਮਝਦਾ ਇਹ ਸਭ ਤੋਂ ਮਾੜੀ ਕਿਸਮਤ ਦੀ ਨਿਸ਼ਾਨੀ ਆ। ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰਿਆ ਕਰੋ।
ਤੇ ਸੋ ਜਿਹੜੇ ਵੀਰ ਵੀ ਆਪਣੇ ਚੈਨਲ ਤੇ ਨਵੇਂ ਆਏ ਆ ਤੇ ਵੀਡੀਓ ਨੂੰ ਅੰਤ ਤੱਕ ਜਿਨ੍ਹਾਂ ਭਰਾਵਾਂ ਨੇ ਵੇਖਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਸਟੋਰੀ ਕਿਵੇਂ ਦੀ ਲੱਗੀ ਤੇ ਅਗਲੀ ਸਟੋਰੀ ਨਾਲ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।